ਪਰ ਜਿੱਦਣ ਸੋਧਾ ਲੱਗਾ ਸੀ, ਮੈਂ ਵੇਖਦਾ ਹਰੇਕ ਚੈਨਲ ਤੇ ਗੱਲ ਚੱਲੀ ਵੀ ਅਸੀਂ ਭੈਣ ਦਾ ਸਾਥ ਦੇਵਾਂਗੇ, ਬੱਚਿਆਂ ਦਾ ਸਾਥ ਦੇਵਾਂਗੇ, ਕਿਸੇ ਨੇ ਸਾਥ ਦਿੱਤਾ ਨਹੀਂ।
ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ ਵੀ ਤੁਸੀਂ ਹੈਗੇ ਜੇ, ਭੁੱਖੇ ਸੌਂਦੇ ਜੇ, ਕਿੱਦਾਂ ਜੇ, ਘਰ ਦੇ ਹਾਲਾਤ ਕਿੱਦਾਂ ਜੇ, ਤੁਹਾਨੂੰ ਪੁਲਿਸ ਤੰਗ ਕਰਦੀ, ਸਾਨੂੰ ਕੁਛ ਦੱਸੋ। ਉਦੋਂ ਤਾਂ ਚਲੋ ਮੈਂ ਵੀ ਮੰਨਦੀ ਹਾਂ ਵੀ ਪੁਲਿਸ ਦਾ ਸਾਡੇ ਘਰ ਜ਼ਿਆਦਾ ਜ਼ੋਰ ਸੀ, ਪੁਲਿਸ ਨਹੀਂ ਕਰਕੇ ਨਹੀਂ ਆਉਂਦੇ ਵੀ ਪੁਲਿਸ ਇਹਨਾਂ ਨੂੰ ਤੰਗ ਪਰੇਸ਼ਾਨ ਕਰੂਗੀ, ਕਿਤੇ ਸਾਡਾ ਨਾ ਨਾਂ ਵਿੱਚ ਪਾ ਦੇਣ। ਹੁਣ ਤੇ ਸਰਬਜੀਤ ਦੀ ਗ੍ਰਿਫਤਾਰੀ ਹੋ ਗਈ ਆ, ਹੁਣ ਤੇ ਸਾਡੇ ਘਰ ਆਉਣਾ ਚਾਹੀਦਾ ਹੈ ਨਾ।
ਕਿੰਨਾ ਕੁ ਤੰਗ ਪਰੇਸ਼ਾਨ ਕੀਤਾ ਗਿਆ ਤੁਹਾਨੂੰ?
ਪੁਲਿਸ ਨੇ ਸਾਨੂੰ ਕਾਫੀ ਪਰੇਸ਼ਾਨ ਕੀਤਾ ਹੈ। ਸਾਡੇ ਘਰ ਦੇ ਮਤਲਬ ਕੁਰਕੀ ਦੇ ਨੋਟਿਸ ਵੀ ਸਾਡੇ ਦਰਵਾਜ਼ਿਆਂ ਅੱਗੇ ਲਾ ਦਿੱਤੇ। ਚਲੋ ਸਾਡੇ ਪਿੰਡ ਵਾਲਿਆਂ ਨੇ, ਜਥੇਬੰਦੀਆਂ ਨੇ ਸਾਥ ਉਦੋਂ ਸਾਡਾ ਦਿੱਤਾ ਤੇ ਉਸ ਚੀਜ਼ ਤੋਂ ਰੋਕ ਲੱਗ ਗਈ। ਪੁਲਿਸ ਮੈਨੂੰ ਵੀ ਅਰੈਸਟ ਕਰਨ ਆਈ ਸੀ, ਪਰ ਮੇਰੇ ਭੈਣ ਭਰਾਵਾਂ ਨੇ, ਪਿੰਡ ਦਿਆਂ ਲੋਕਾਂ ਨੇ, ਮੋਤਬਰਾਂ ਨੇ ਆਣ ਕੇ ਮਤਲਬ ਮੈਨੂੰ ਇਸ ਚੀਜ਼ ਤੋਂ ਰੋਕ ਲਿਆ, ਪਰ ਮੈਨੂੰ ਜਾਣ ਨਹੀਂ ਦਿੱਤਾ ਉਹਨਾਂ ਨੇ। ਮੇਰਾ ਨਾਂ ਤੇ ਜਿਹੜਾ ਮੋਟਰਸਾਈਕਲ ਉਹਨਾਂ ਨੇ ਉੱਥੇ ਵਰਤਿਆ ਸੀ, ਉਹਦੇ ਕਰਕੇ ਪੁਲਿਸ ਮੈਨੂੰ ਅਰੈਸਟ ਕਰਦੀ ਪਈ ਸੀ।
ਓਕੇ, ਘਰੋਂ ਬੇਘਰ ਹੋਣਾ ਪਿਆ।
ਬਿਲਕੁਲ ਹਾਂਜੀ, 1.5 ਮਹੀਨਾ ਮੈਂ ਘਰ ਨਹੀਂ ਆਈ ਬੱਚਿਆਂ ਸਮੇਤ, ਥਾਂ ਥਾਂ ਦੀਆਂ ਠੋਕਰਾਂ ਖਾਂਦੀ ਰਹੀ। ਤੁਹਾਨੂੰ ਪਤਾ ਘਰੋਂ ਜਦੋਂ ਇੱਕ ਵਾਰੀ ਪੈਰ ਪਾ ਲਏ ਤੇ ਥਾਂ ਥਾਂ ਤੇ ਰਹਿਣਾ ਵੀ ਬੜਾ ਔਖਾ ਹੁੰਦਾ ਇੱਕ ਜਨਾਨੀ ਵਾਸਤੇ।
ਮੋਟਰਸਾਈਕਲ ਵੀ ਪਤਾ ਲੱਗਾ ਵੀ ਕਿਸ਼ਤਾਂ ਤੇ ਲਿਆ ਤੇ ਘਰੇ ਇੱਕ ਦਿਨ ਵੀ ਮੋਟਰਸਾਈਕਲ ਨਹੀਂ ਆਇਆ। ਗੋਪਾਲਾ ਜੀ ਦੱਸ ਰਹੇ ਵੀ ਕਿਸ਼ਤਾਂ ਚੜੇ ਮਹੀਨੇ ਆ ਰਹੀਆਂ।
ਬਿਲਕੁਲ ਹਾਂਜੀ। ਹਾਂਜੀ, ਮੋਟਰਸਾਈਕਲ ਇਹਨਾਂ ਨੇ ਆਪਣੇ ਬੇਟੇ ਵਾਸਤੇ ਲਿਆ ਸੀ, 24 ਮਾਰਚ ਨੂੰ ਬੇਟੇ ਦਾ ਜਨਮ ਦਿਨ ਸੀ ਤੇ ਉਸ ਤੋਂ ਬਾਅਦ ਇਹ ਉੱਧਰ ਹੀ ਚਲੇ ਗਏ, ਨਾ ਸਾਨੂੰ ਇਹਨਾਂ ਨੇ ਦੱਸਿਆ ਵਾ ਵੀ ਮੈਂ ਮੋਟਰਸਾਈਕਲ ਕਿੱਥੇ ਚੱਲਿਆ ਲੈ ਕੇ। ਇਹਨਾਂ ਸਾਨੂੰ ਕਹਿੰਦੇ ਸੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਸੀ ਉਦੋਂ, ਉੱਥੇ ਚਲੇ ਗਏ। ਉਸ ਤੋਂ ਬਾਅਦ ਘਰੇ ਵਾਪਸ ਨਹੀਂ ਆਏ ਸੀ। 28 ਮਾਰਚ ਨੂੰ ਫਿਰ ਇਹ ਅਸੀਂ ਸੁਣ ਲਿਆ ਵੀ ਇਹ ਗੱਲ ਹੋ ਗਈ ਆ। ਤਰਸੇਮ ਨਾਂ ਦਾ ਉੱਥੇ ਮਸੰਦ ਆ, ਜਿੰਨਾ ਮਤਲਬ ਕਿ ਇਹਨਾਂ ਨੇ ਸੋਧਾ ਲਾਇਆ।